ਅੱਜ ਵੀਹ ਤਰੀਕ ਹੋਈ ਆ, ਪਰਮਾਤਮਾ ਦੀ ਕਿਰਪਾ ਨਾਲ। ਚਲੋ ਪਿਛਲੇ ਸਾਲ ਤੋਂ ਦਸ ਦਿਨ ਤਾਂ ਕੰਮ ਲੇਟ ਹੈ ਵੈਸੇ, ਪਿਛਲੇ ਸਾਲ ਦਸ ਤਰੀਕ ਨੂੰ ਲੱਗ ਗਏ ਸੀ, ਅੱਜ ਵੀਹ ਤਰੀਕ ਹੋਈ ਆ, ਕੰਮ ਸਟਾਰਟ ਕਰਤਾ। ਸੁਹਾਗੇ ਨੂੰ ਐਤਕੀ ਨਵੇਂ ਟਾਇਰ ਲਵਾਏ ਨੇ, ਦੇਖੋ ਉੱਧਰ ਇੱਧਰ ਜਾਣ ਨੂੰ। ਆਹ ਜਿਹੜਾ ਟੱਕ ਆ ਆਪਣਾ ਪਿੰਡ ਤੋਂ ਥੋੜਾ ਦੂਰ ਆ, ਉਹ ਪਿੰਡ ਆ। ਇਹ 'ਚ ਅਸੀਂ ਪਹਿਲਾਂ ਲਵਾਈ ਸਟਾਰਟ ਕਰ ਦਿੰਦੇ ਆ। ਡਾਕਰ ਹੈ ਬਹੁਤ ਜ਼ਿਆਦਾ, ਤੇ ਚਲੋ ਪਰਮਾਤਮਾ ਦਾ ਸ਼ੁਕਰ ਆ ਐਤਕੀ ਲੇਬਰ ਵੀ ਟਾਈਮ ਨਾਲ ਆ ਗਈ, ਯੂਪੀ ਵਾਲੇ ਬੰਦੇ ਨੇ, ਤੇ ਜੀਰੀ ਵੀ ਬਹੁਤ ਵਧੀਆ ਲਾਉਂਦੇ ਨੇ। ਆ ਸਵੇਰੇ ਉੱਠ ਕੇ ਕਿੱਲਾ ਲਾ ਵੀ ਦਿੱਤਾ, ਤੇ ਇਸ ਵਾਰ ਇਹਨਾਂ ਨੂੰ ਸਾਰਾ ਲੇਬਰ ਨੂੰ ਗੱਦੇ ਤੇ ਪੱਠੀ ਤੇ ਚੁਬਾਰਾ ਪਾ ਕੇ ਵਧੀਆ, ਮਤਲਬ ਕਿ ਰਹਿਣ ਸਹਿਣ ਨੂੰ ਐਨ ਵਧੀਆ ਬਣਾ ਕੇ ਦਿੱਤਾ, ਕੂਲਰ ਲਾ ਦਾਂਗੇ। ਤੇ ਜਿਹੜਾ ਆਹ ਆਹ ਵਾਲਾ ਟੱਕ ਆ, ਇਹ 'ਚ ਸਾਡਾ ਗੇੜਾ ਘੱਟ ਲੱਗਦਾ, ਗੇੜਾ ਘੱਟ ਲੱਗਣ ਕਰਕੇ ਮਤਲਬ ਕਿ ਇੰਨੀ ਬਹੁਤੀ ਰੇਖ ਦੇਖ ਰਸਤਿਆਂ ਦੀ, ਕੋਠਿਆਂ ਦੀ ਨਹੀਂ ਹੁੰਦੀ। ਆ ਦੇਖੋਗੇ ਆ ਪੀ ਆਰ ਚੌਦਾਂ, ਤੇ ਯੂਰੀਆ ਦਾ ਡੇਢ ਥੈਲਾ ਪਾਤਾ ਸੀ ਕੱਲ, ਪਾ ਕੇ ਕੱਦੂ ਕੀਤਾ ਸੀ। ਪਰ ਜਿਹੜਾ ਦੇਖੋਗੇ ਆ ਅਸੀਂ ਸਾਡੇ ਦਸ ਬਾਰਾਂ ਕਿੱਲਿਆਂ 'ਚ ਕਦੇ ਵੀ ਅੱਗ ਨਹੀਂ ਲਾਈ, ਪਰ ਜਿਹੜੇ ਲੋਕ ਨੇ ਉਹ ਕੋਈ ਕਸਰ ਨਹੀਂ ਗੁਜ਼ਾਰਦੇ। ਅੱਧੇ ਪਿਛਲੇ ਸਾਲ ਵੀ ਐਂ ਹੋਇਆ ਸੀ ਤੇ ਇਸ ਵਾਰ ਵੀ ਅੱਧੇ ਕਿੱਲੇ ਦੇ ਅੱਗ ਡੌਲ ਤੋਂ ਆ ਕੇ ਵੱਟ ਨੂੰ ਆਈ ਅੱਗ। ਤੇ ਰਾਮ ਰਾਮ ਜੀ, ਏਕ ਦੇ ਦੋ।
सही चोर यार।
ਹਾਂ ਠੀਕ ਹੈ।
बढ़िया।
ਤੇ ਰੱਬ ਦਾ ਨਾਮ ਲੈ ਕੇ ਆ ਮਿੱਠਾ ਵੰਡ ਕੇ ਕੰਮ ਸਟਾਰਟ ਕਰਤਾ। ਆਹ ਕੇਬਲ ਦੇਖੋ, ਆਹ ਕੇਬਲ ਹੋਰ ਦੇ ਉੱਤੇ ਹੀ ਗੁਆਂਢੀਆਂ ਨੇ ਫੂਕਤੀ। ਚਲੋ ਇੰਨਾ ਕੁ ਸ਼ੁਕਰ ਆ ਪਰਮਾਤਮਾ ਦਾ ਕਿ ਜੋੜ ਲਾ ਕੇ ਹੀ ਸਰ ਗਿਆ, ਨਹੀਂ ਤਾਂ ਮੋਟਰ ਕੱਢਣੀ ਪੈ ਜਾਣੀ ਸੀ। ਆਹ ਦੇਖੋ, ਆਹ ਪਿੱਛੋਂ ਇੱਥੋਂ ਅੱਗ ਆਈ ਆ, ਆਹ ਆਹ ਇੱਥੋਂ ਆਹ ਇਹ ਵੱਟ ਦੇ ਉੱਤੇ ਦੀ ਅੱਗ ਆ ਕੇ ਸਾਰਾ ਫੂਕ ਗਈ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੈ। ਆ ਕੱਲ੍ਹ ਦੀ ਲਾਈਟ ਭੱਜੀ ਨਹੀਂ ਤੇ ਚਾਰ ਪੰਜ ਕਿੱਲੇ ਇਕੱਠੇ ਹੀ ਹੋ ਗਏ। ਪੌਦ ਹਲੇ ਥੋੜੀ ਜਿਹੀ ਛੋਟੀ ਆ, ਲੇਟ ਬੀਜੀ ਸੀ ਇਸ ਵਾਰ। ਚਲੋ ਬਾਕੀ ਦੇਖੀ ਜਾਊਗਾ ਜੋ ਵੀ ਹੈਗਾ। ਲਵਾਈ ਸਟਾਰਟ ਅੱਜ ਕਰਤੀ। ਉਹ ਦੋ ਸੌ ਪਝੱਤਰ ਟਰੈਕਟਰ ਆ, ਉਹਦੇ ਨਾਲ ਅਸੀਂ ਕੱਦੂ ਕਰਦੇ ਹਾਂ। ਤੇ ਨਾਲ ਦੀ ਨਾਲ ਥੋੜਾ ਜਿਹਾ ਕਰਾ ਲੱਗਣ ਤੋਂ ਰਹਿੰਦਾ ਸੀ।
ਦੋਨੋਂ ਲੈ ਲਓ। ਤੇ ਉਹ ਆਹ ਕੱਦੂ ਕਰ ਰਿਹਾ ਛੋਟਾ ਟਰੈਕਟਰ, ਤੇ ਛੋਟ ਥੋੜ੍ਹਾ ਜਿਹਾ ਕਰਾ ਲਾਉਣ ਤੋਂ ਰਹਿੰਦਾ ਸੀ। ਉਹ ਜੌਂਡੀਅਰ ਉਹ ਕਰੇ ਤੇ ਚੱਲ ਰਿਹਾ, ਦੋ ਕੁ ਦਿਨਾਂ ਦਾ ਕੰਮ ਕਰੇ ਤੇ ਰਹਿੰਦਾ। ਐਤਕੀ ਕੰਪਿਊਟਰ ਕਰੇ ਦਾ ਕੰਮ ਬਹੁਤ ਜ਼ੋਰ ਦਾ ਸੀਗਾ, ਜਿੰਨਾ ਕੰਬਾਈਨਾਂ ਨੇ ਕੰਮ ਕੀਤਾ ਉਨੇ ਹੀ ਕੰਪਿਊਟਰ ਕਰੇ ਨਾਲ ਹੋ ਗਿਆ। ਚਲੋ ਪਰਮਾਤਮਾ ਦਾ ਸ਼ੁਕਰ ਆ, ਉਹ ਚੱਲਦਾ। ਅੱਜ ਫਾਈਨਲ ਹੋ ਜਾਊਗਾ, ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ।